ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਸਿੱਖ ਧਰਮ ਵਿੱਚ ਚੱਲ ਰਹੇ ਇੱਕ ਬਹੁਤ ਹੀ ਖਤਰਨਾਕ ਵਿਵਾਦ ਦੀ। ਉਹ ਵਿਵਾਦ ਇਹ ਹੈ ਕਿ ਭਗਤ ਰਵਿਦਾਸ ਜੀ ਨੂੰ ਭਗਤ ਰਵਿਦਾਸ ਜੀ ਕਿਹਾ ਜਾਏ ਜਾਂ ਉਹਨਾਂ ਨੂੰ ਸਤਿਗੁਰੂ ਰਵਿਦਾਸ ਜੀ, ਜਗਤ ਗੁਰੂ ਰਵਿਦਾਸ ਜੀ ਕਿਹਾ ਜਾਏ। ਵੈਸੇ ਤਾਂ ਮੇਰੀ ਇੱਕ ਫਿਤਰਤ ਹੈ ਕਿ ਮੈਂ ਧਾਰਮਿਕ ਵਿਵਾਦਾਂ ਤੋਂ ਆਪਣੇ ਆਪ ਨੂੰ ਦੂਰ ਰੱਖਣ ਦੀ ਕੋਸ਼ਿਸ਼ ਕਰਦਾ ਹਾਂ, ਕਿਉਂਕਿ ਮੈਂ ਇਹ ਗੱਲ ਚੰਗੀ ਤਰ੍ਹਾਂ ਸਮਝਦਾ ਹਾਂ ਕਿ ਜਿੱਥੇ ਧਰਮ ਦੇ ਨਾਮ ਤੇ ਦੋ ਧੜੇ ਆਪਸ ਵਿੱਚ ਲੜ ਰਹੇ ਹੋਣ, ਤਾਂ ਉਹਨਾਂ ਦਾ ਧਰਮ ਦੇ ਨਾਲ ਦੂਰ ਦੂਰ ਦਾ ਵੀ ਵਾਸਤਾ ਨਹੀਂ ਹੁੰਦਾ। ਹੁਣ ਅਸੀਂ ਗੱਲ ਕਰਦੇ ਹਾਂ ਕਿ ਇਹ ਵਿਵਾਦ ਸ਼ੁਰੂ ਕਿਉਂ ਹੋਇਆ ਹੈ। ਅਸਲ ਵਿੱਚ ਵਿਵਾਦ ਦੇ ਪਿੱਛੇ ਭਗਤ ਰਵਿਦਾਸ ਜੀ ਦਾ ਜਾਂ ਹੋਰ ਧਾਰਮਿਕ ਮਹਾਂਪੁਰਸ਼ਾਂ ਦਾ ਕੋਈ ਰੋਲ ਨਹੀਂ ਹੈ। ਰੋਲ ਤੇ ਉਹਨਾਂ ਲੋਕਾਂ ਦਾ ਹੈ ਜਿਹੜੇ ਲੋਕ ਇਸ ਨਾਮ ਤੋਂ ਸਿਆਸੀ ਰੋਟੀਆਂ ਸੇਕਣਾ ਚਾਹੁੰਦੇ ਹੈ ਜਾਂ ਆਪਣੇ ਡੇਰਿਆਂ ਦੀ ਪੂਜਾ ਪ੍ਰਤਿਸ਼ਠਾ ਵਧਾਉਣਾ ਚਾਹੁੰਦੇ ਹੈ। ਹੋਰ ਕੋਈ ਇਹਨਾਂ ਦੇ ਕੋਲ ਸਾਧਨ ਹੁੰਦਾ ਨਹੀਂ ਹੈ। ਸਿਰਫ ਇਹ ਭਗਤਾਂ ਦੀ, ਗੁਰੂਆਂ ਦੀ ਫੋਟੋ ਦੇ ਪਿੱਛੇ ਛੁਪ ਕੇ ਆਪਣੇ ਜਿਹੜੇ ਨੇ ਉਹ ਪੁੱਠੇ ਸਿੱਧੇ ਏਜੰਡੇ ਆ ਜਿਹੜੇ ਉਹ ਸਾਬਤ ਕਰਨ ਵਾਲੇ ਲੋਕ ਹੁੰਦੇ ਆ। ਇਹਨਾਂ ਦਾ ਧਰਮ ਦੇ ਨਾਲ ਕੋਈ ਵਾਸਤਾ ਨਹੀਂ ਹੁੰਦਾ ਔਰ ਧਰਮ ਨੂੰ ਕਿਤੇ ਵੀ ਅਜਿਹੇ ਲੋਕ ਨਹੀਂ ਲੈ ਕੇ ਜਾ ਸਕਦੇ। ਅਜਿਹੇ ਲੋਕਾਂ ਦੀ ਸਿੱਖ ਧਰਮ ਦੇ ਵਿੱਚ ਵੀ ਕੋਈ ਘਾਟ ਨਹੀਂ ਤੇ ਉਹਨਾਂ ਲੋਕਾਂ ਨੇ ਸਿੱਖ ਧਰਮ ਦਾ ਵੀ ਬਹੁਤ ਵੱਡਾ ਨੁਕਸਾਨ ਕੀਤਾ ਹੈ। ਮੈਂ ਇੱਕ ਗੱਲ ਸਪਸ਼ਟ ਕਰ ਦੇਵਾਂ ਕਿ ਦੇਖਿਆ ਜਾਵੇ ਤਾਂ ਜੋ ਭਗਤ ਰਵਿਦਾਸ ਜੀ ਨੇ ਜਾਂ ਗੁਰੂ ਸਾਹਿਬਾਨ ਨੇ, ਉਹਨਾਂ ਸਾਰਿਆਂ ਦਾ ਹੀ ਸਿੱਖਾਂ ਦੇ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਰਾਬਰ ਦਾ ਦਰਜਾ ਹੈ। ਕੋਈ ਵੀ ਉਹਨਾਂ ਦੇ ਵਿੱਚ ਉੱਚਾ ਜਾਂ ਨੀਵਾਂ ਨਹੀਂ ਹੈ। ਗੁਰੂ ਸਾਹਿਬਾਂ ਨੇ ਜੋ ਸਨਮਾਨ ਭਗਤ ਜਨਾਂ ਨੂੰ ਦਿੱਤਾ ਹੈ, ਉਹ ਸਨਮਾਨ ਹਰ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਦੇ ਮਨ ਵਿੱਚ ਸਦੀਆਂ ਤੱਕ ਰਹੇਗਾ ਔਰ ਰਹਿਣਾ ਵੀ ਚਾਹੀਦਾ ਹੈ, ਕਿਉਂਕਿ ਭਗਤ ਜਨਾਂ ਤੋਂ ਸਾਨੂੰ ਬਹੁਤ ਵੱਡੀ ਸੇਧ ਮਿਲਦੀ ਹੈ। ਹੁਣ ਅਸੀਂ ਗੱਲ ਕਰਦੇ ਹਾਂ ਕਿ ਭਗਤ ਸ਼ਬਦ ਬਹੁਤ ਮਾੜਾ ਹੈ, ਬੁਰਾ ਹੈ? ਤਾਂ ਜੇ ਇਹ ਸ਼ਬਦ ਇੰਨਾ ਮਾੜਾ ਹੁੰਦਾ ਤਾਂ ਇਹ ਸ਼ਬਦ ਗੁਰੂ ਸਾਹਿਬਾਂ ਲਈ ਨਾ ਵਰਤਿਆ ਜਾਂਦਾ, ਕਿਉਂਕਿ ਤੁਸੀਂ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ ਤਾਂ ਉਸ ਬਾਣੀ ਦੇ ਵਿੱਚ ਗੁਰੂ ਸਾਹਿਬਾਂ ਨੂੰ ਵੀ ਭਗਤ ਸ਼ਬਦ ਦੇ ਨਾਲ ਸੰਬੋਧਨ ਕੀਤਾ ਗਿਆ ਹੈ, ਜਿਸ ਤਰ੍ਹਾਂ ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉੱਤਰ ਆਇਓ। ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਦ ਬਾਣੀ ਦੀ ਤਰਤੀਬ ਦਿੱਤੀ ਗਈ ਤਾਂ ਉਹ ਤਰਤੀਬ ਵੀ ਇਸ ਤਰ੍ਹਾਂ ਦਿੱਤੀ ਗਈ ਕਿ ਪਹਿਲਾਂ ਜਿਹੜਾ ਸੀਗਾ ਉਹ ਛੇ ਗੁਰੂ ਸਾਹਿਬਾਨ ਦੀ ਬਾਣੀ ਆਈ, ਫਿਰ ਉਸ ਤੋਂ ਬਾਅਦ ਜਿਹੜਾ ਸੀਗਾ ਉਹ ਭਗਤ ਜਨਾਂ ਦੀ ਬਾਣੀ ਆਈ। ਅਤੇ ਜਿਵੇਂ ਸ਼੍ਰੀ ਰਾਗ ਸੀਗਾ ਜੋ ਉਹ ਪਹਿਲੇ ਰਾਗ ਆਇਆ ਤੇ ਜਿਸ ਰਾਗ ਦੇ ਵਿੱਚ ਸਿਰਫ ਤੇ ਸਿਰਫ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ, ਜੈਜ਼ਾਵੰਤੀ ਰਾਗ, ਉਹ ਵੀ ਲਾਸਟ ਦੇ ਵਿੱਚ ਆਇਆ। ਹੁਣ ਰਹੀ ਗੱਲ ਕਿ ਕੀ ਭਗਤ ਜਨਾਂ ਦੇ ਅੰਦਰ ਆਪਣੇ ਆਪ ਨੂੰ ਸਤਿਗੁਰੂ ਅਖਵਾਉਣ ਦੀ ਕੋਈ ਲਾਲਸਾ ਸੀ?
ਇਹ ਗੱਲ ਕਰੀਏ ਤਾਂ ਬਿਲਕੁਲ ਸਾਨੂੰ ਪਤਾ ਚੱਲਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੈਂ ਇੱਥੇ ਭਗਤ ਕਹਿ ਦੇਵਾਂ ਤੇ ਉਹਨਾਂ ਦੀ ਕੋਈ ਬੁਰਾਈ ਨਹੀਂ ਹੈ, ਉਹਨਾਂ ਦਾ ਇਹਦੇ ਵਿੱਚ ਕੋਈ ਰੁਤਬਾ ਨਹੀਂ ਘਟ ਰਿਹਾ, ਕਿਉਂਕਿ ਉਹ ਜਿਹੜੀਆਂ ਹਸਤੀਆਂ ਸਨ ਉਹ ਇਹਨਾਂ ਸਾਰੇ ਹੀ ਸੰਸਾਰੀ ਰੁਤਬਿਆਂ ਤੋਂ ਬਹੁਤ ਉੱਚੀਆਂ ਸਨ। ਉਹ ਤੇ ਰੱਬ ਦੇ ਨਾਲ ਜੁੜੇ ਹੋਏ ਸੀ। ਉਹਨਾਂ ਦੀ ਅਵਸਥਾ ਤਾਂ ਇਹ ਸੀ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੈ ਤਾਂ ਕਿਆ ਕਹੀਏ। ਉਹਨਾਂ ਦੇ ਵਿੱਚ ਐਸੀ ਅਵਸਥਾ ਬਣੀ ਹੋਈ ਸੀਗੀ ਕਿ ਉਹਨਾਂ ਨੂੰ ਸੰਸਾਰ ਦੇ ਸੰਬੋਧਨਾਂ ਦੇ ਨਾਲ ਕੋਈ ਵੀ ਗਰਜ਼ ਨਹੀਂ ਸੀਗੀ। ਇਹ ਗਰਜ਼ ਤਾਂ ਸਿਰਫ ਉਹਨਾਂ ਲੋਕਾਂ ਨੂੰ ਹੈ ਜਿਹੜੇ ਅਹੁਦਿਆਂ ਦੇ ਪਿੱਛੇ ਭੱਜਣ ਵਾਲੇ ਨੇ, ਪਦਵੀਆਂ ਦੇ ਪਿੱਛੇ ਭੱਜਣ ਵਾਲੇ ਨੇ, ਪੈਸਿਆਂ ਦੇ ਪਿੱਛੇ ਭੱਜਣ ਵਾਲੇ ਨੇ, ਆਪਣੀ ਪੂਜਾ ਪ੍ਰਤਿਸ਼ਠਾ ਦੇ ਪਿੱਛੇ ਭੱਜਣ ਵਾਲੇ ਨੇ ਔਰ ਜਿਨ੍ਹਾਂ ਦੀ ਦੁਕਾਨ ਹੀ ਇਹਨਾਂ ਚੀਜ਼ਾਂ ਤੋਂ ਚੱਲਦੀ ਹੈ। ਔਰ ਅੱਜ ਕੱਲ੍ਹ ਜਿਹੜਾ ਹੈ ਉਹ ਮੈਂ ਦੇਖਦਾ ਹਾਂ ਕਿ ਪੰਜਾਬ ਦੇ ਵਿੱਚ ਇੱਕ ਰਾਜਸੀ ਬੁਖਾਰ ਇੰਨਾ ਚੜ੍ਹਿਆ ਹੋਇਆ ਹੈ ਕਿ ਉਹਨਾਂ ਦੇ ਕੋਲ ਹਰ ਇੱਕ ਬੰਦੇ ਦੀ ਇੱਛਾ ਰਹਿੰਦੀ ਹੈ ਕਿਵੇਂ ਨਾ ਕਿਵੇਂ ਮੇਰੀ ਸੱਤਾ ਦੇ ਵਿੱਚ ਪਹੁੰਚ ਬਣ ਜਾਵੇ, ਤੇ ਸੱਤਾ ਦੇ ਵਿੱਚ ਪਹੁੰਚ ਬਣਾਉਣ ਦੀ ਖਾਤਰ ਵਿਕਾਸ ਦੇ ਮੁੱਦੇ ਨਹੀਂ ਚੁੱਕੇ ਜਾਂਦੇ, ਸਗੋਂ ਹਮੇਸ਼ਾ ਹੀ ਸਮਾਜਿਕ ਜਾਂ ਧਾਰਮਿਕ ਮੁੱਦਿਆਂ ਨੂੰ ਉਛਾਲਿਆ ਜਾਂਦਾ ਹੈ, ਦੋ ਸਮਾਜਾਂ ਨੂੰ ਆਪਸ ਵਿੱਚ ਲੜਾਇਆ ਜਾਂਦਾ ਹੈ, ਵੰਡਿਆ ਜਾਂਦਾ ਹੈ, ਤੇ ਜਿਸ ਦੇ ਨਾਲ ਪੰਜਾਬ ਹੈ ਜਿਹੜਾ ਉਹ ਦਿਨੋਂ ਦਿਨ ਹੋਰ ਕਮਜ਼ੋਰ, ਹੋਰ ਗਰੀਬ ਤੇ ਹੋਰ ਪਰੇਸ਼ਾਨ ਹੁੰਦਾ ਜਾਂਦਾ ਹੈ। ਔਰ ਇਹਨਾਂ ਚੀਜ਼ਾਂ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦੀ ਜਨਤਾ ਨੂੰ ਦਿਨੋਂ ਦਿਨ ਹੋਈ ਜਾਏਗਾ, ਹੁੰਦਾ ਰਹੇਗਾ। ਕਾਰਨ ਇਹ ਹੈ ਕਿ ਉੱਥੇ ਅਸਲ ਮੁੱਦਾ ਇਹ ਨਹੀਂ ਹੈ ਕਿ ਉਹਨਾਂ ਲੋਕਾਂ ਦੀ ਕੋਈ ਸਤਿਗੁਰੂ ਰਵਿਦਾਸ ਜੀ ਮੈਂ ਕਹਿ ਦੇਵਾਂ ਜਾਂ ਭਗਤ ਰਵਿਦਾਸ ਜੀ ਕਹਿ ਦੇਵਾਂ, ਉਹਨਾਂ ਦੇ ਨਾਲ ਕੋਈ ਐਨੀ ਸਾਂਝ ਨਹੀਂ ਹੈ। ਪਰ ਹੁਣ ਤੁਸੀਂ ਇੱਕ ਚੀਜ਼ ਇਹ ਦੇਖੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਹ ਅਟੁੱਟ ਅੰਗ ਨੇ, ਕੋਈ ਵੀ ਸਿੱਖ ਉਹਨਾਂ ਨੂੰ ਆਪਣੇ ਤੋਂ ਅਲੱਗ ਨਹੀਂ ਸਮਝਦਾ, ਪਰ ਫਿਰ ਵੀ ਉਹਨਾਂ ਦੀ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਅਲੱਗ ਕਰਕੇ ਇੱਕ ਗ੍ਰੰਥ ਤਿਆਰ ਕਰ ਲੈਣਾ, ਇਹ ਕੋਈ ਚੰਗੀ ਗੱਲ ਨਹੀਂ ਹੈ। ਕਿਉਂਕਿ ਇਹ ਸਮਝ ਲਓ ਕਿ ਜਦੋਂ ਭਗਤ ਰਵਿਦਾਸ ਜੀ ਨੇ ਆਪਣੀ ਬਾਣੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸੌਂਪੀ ਹੋਏਗੀ ਤਾਂ ਉਹਨਾਂ ਨੇ ਇੱਕ ਏਕਤਾ ਦੇ ਵਾਸਤੇ ਉਹ ਬਾਣੀ ਸੌਂਪੀ ਸੀ ਕਿ ਇਹ ਏਕਤਾ ਬਣੀ ਰਹੇ। ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਕੀਤਾ ਸੀ ਤਾਂ ਉਸ ਵੇਲੇ ਵੀ ਇਹੀ ਭਾਵਨਾ ਸੀ ਕਿ ਉੱਤਮ ਤੇ ਸ੍ਰੇਸ਼ਟ ਬਾਣੀ ਜੋ ਕਿ ਸਮੁੱਚੀ ਮਾਨਵਤਾ ਦਾ ਭਲਾ ਕਰਨ ਵਾਲੀ ਹੈ, ਇਹ ਬਾਣੀ ਨਾਲ ਚੱਲੇ। ਔਰ ਇਹ ਬਾਣੀ ਹੈ ਜਿਹੜੀ, ਇਹ ਸਾਡੇ ਸਰੀਰ ਦਾ ਇੱਕ ਅਭਿੰਨ ਪਾਰਟ ਹੈ, ਸਾਡੀ ਜ਼ਿੰਦਗੀ ਦਾ ਆਧਾਰ ਹੀ ਉਹ ਬਾਣੀ ਹੈ।
ਫਿਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਦੁਬਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦਮਦਮਾ ਸਾਹਿਬ ਵਿੱਚ ਐਡੀਟਿੰਗ ਕੀਤੀ ਤਾਂ ਉਹਨਾਂ ਨੇ ਵੀ ਉਸ ਮਾਨ ਸਨਮਾਨ ਨੂੰ, ਉਸ ਨੂੰ ਬਰਾਬਰ ਰੱਖਿਆ, ਕਿਉਂਕਿ ਉਹਨਾਂ ਵੀ ਇਹ ਸਮਝਿਆ ਕਿ ਭਗਤ ਰਵਿਦਾਸ ਜੀ ਸਾਡੇ ਵਾਸਤੇ ਓਨੇ ਹੀ ਪੂਜਣਯੋਗ ਹੈ। ਇਹ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮਹਾਂਪੁਰਸ਼ਾਂ ਦੀ ਬਾਣੀ ਹੈ, ਉਹ ਸਾਰੇ ਹੀ ਗੁਰੂ ਸਰੂਪ ਹੋ ਜਾਂਦੇ ਆ ਜਦੋਂ ਅਸੀਂ ਕਹਿ ਦਿੰਦੇ ਆ ਕਿ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਦੀ ਦੇਹ। ਤੇ ਫਿਰ ਇਸ ਦੇ ਇਲਾਵਾ ਜੇ ਦੂਜੇ ਪਾਸੇ ਦੇਖੀਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਾਸਤੇ ਬਾਬਾ ਸ਼ਬਦ ਬਹੁਤ ਜਗ੍ਹਾ ਵਰਤਿਆ ਗਿਆ, ਜਿਵੇਂ ਘਰ ਘਰ ਬਾਬਾ ਪੂਜੀਏ, ਬਾਬਾ ਗਿਆ ਬਗਦਾਦ ਨੂੰ। ਤੇ ਹੁਣ ਕੀ ਉੱਥੋਂ ਅਸੀਂ ਇਹ ਸਮਝ ਲਈਏ ਕਿ ਗੁਰੂ ਨਾਨਕ ਦੇਵ ਜੀ ਨੂੰ ਜੇ ਬਾਬਾ ਕਿਹਾ ਗਿਆ ਹੈ ਤੇ ਇਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਹੈ ਜਿਹੜੇ, ਉਹਨਾਂ ਦੀ ਕੋਈ ਹੇਠੀ ਹੋ ਗਈ ਹੈ? ਇਹ ਕੋਈ ਵੀ ਜੋ ਸ਼ਬਦ ਨੇ, ਸੰਬੋਧਨੀ ਸ਼ਬਦ ਹੈ, ਸਤਿਗੁਰੂ ਵੀ ਉਹਨਾਂ ਨੂੰ ਕਹਿ ਲੈਣਾ ਕੋਈ ਗਲਤ ਗੱਲ ਨਹੀਂ ਹੈ, ਪਰ ਇਸ ਨਾਮ ਤੇ ਇੰਨਾ ਵੱਡਾ ਬਵਾਲ ਖੜ੍ਹਾ ਕਰ ਦੇਣਾ, ਔਰ ਬਵਾਲ ਵੀ ਖੜ੍ਹਾ ਉਹਨਾਂ ਲੋਕਾਂ ਵੱਲੋਂ ਕਰਨਾ ਜਿਨ੍ਹਾਂ ਦੀ ਕੋਈ ਵਿਚਾਰਧਾਰਾ ਹੀ ਨਾ ਹੋਵੇ, ਧਰਮ ਦੇ ਨਾਲ ਕੋਈ ਦੂਰ ਦੂਰ ਦਾ ਨਾਤਾ ਹੀ ਨਾ ਹੋਵੇ। ਅੱਜ ਕੱਲ੍ਹ ਸਭ ਤੋਂ ਵੱਡਾ ਜੋ ਸਾਡਾ ਨੁਕਸਾਨ ਕੀਤਾ ਹੈ, ਉਹ ਕੀਤਾ ਹੈ ਸੋਸ਼ਲ ਮੀਡੀਆ ਨੇ। ਇਹ ਜਦੋਂ ਤੋਂ ਮੀਡੀਆ ਆਇਆ ਹੈ, ਉਦੋਂ ਤੋਂ ਵੰਡੀਆਂ ਨੇ ਜਿਹੜੀਆਂ ਉਹ ਪੈਣੀਆਂ ਸਾਡੇ ਸਮਾਜ 'ਚ ਸ਼ੁਰੂ ਹੋਈਆਂ, ਔਰ ਇਸ ਤੋਂ ਪਹਿਲਾਂ ਕਿਸੇ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੁੰਦਾ ਸੀ। ਜੇ ਮੈਂ ਗੱਲ ਕਰਾਂ, ਤੁਸੀਂ ਕਿਤੇ ਪਿੱਛੇ ਚਲੇ ਜਾਓ ਆਪਣਾ, ਜਦੋਂ ਅੰਗਰੇਜ਼ ਰਾਜ ਦਾ ਸਮਾਂ ਸੀਗਾ, ਜਦੋਂ ਅਜੇ ਰੇਡੀਓ ਤੇ ਅਖਬਾਰਾਂ ਨਹੀਂ ਆਏ ਸੀ, ਉਦੋਂ ਤੇ ਤੁਸੀਂ ਚਲੇ ਜਾਓ ਤਾਂ ਉਸ ਵੇਲੇ ਦੋਵੇਂ ਹੀ ਸਮਾਜ, ਹਿੰਦੂ, ਮੁਸਲਮ, ਸਿੱਖ, ਸਾਰੇ ਹੀ ਸਾਡੇ ਪਿੰਡਾਂ ਵਿੱਚ ਕਿੰਨੇ ਪਿਆਰ ਸ਼ਾਂਤੀ ਦੇ ਨਾਲ ਰਹਿੰਦੇ ਸੀ। ਉਹਨਾਂ ਵਿੱਚ ਰਤੀ ਭਰ ਵੀ ਕੋਈ ਤੇਰ ਮੇਰ ਨਹੀਂ ਹੁੰਦੀ ਸੀ। ਗੁਰਦੁਆਰੇ ਵੀ ਸਾਰੇ ਮਿਲ ਕੇ ਜਾਂਦੇ ਸੀ, ਇੱਕ ਦੂਜੇ ਦੇ ਨਾਲ ਪਿਆਰ ਵੀ ਸਾਰੇ ਕਰਦੇ ਸੀ। ਫਿਰ ਉਸ ਤੋਂ ਬਾਅਦ ਆ ਗਿਆ ਸਮਾਂ ਅੰਗਰੇਜ਼ਾਂ ਦਾ, ਤੇ ਅੰਗਰੇਜ਼ਾਂ ਨੇ ਜਿਹੜਾ ਸੀ ਉਹ ਪਾੜੋ ਤੇ ਰਾਜ ਕਰੋ ਦੀ ਨੀਤੀ ਨੂੰ ਅਪਣਾਇਆ। ਨਤੀਜਾ ਇਹ ਨਿਕਲਿਆ ਕਿ ਹਿੰਦੂ ਮੁਸਲਮ ਦੇ ਨਾਮ ਤੇ ਦੰਗੇ ਫਸਾਦ ਹੋਏ ਔਰ ਉਹਨਾਂ ਦੇ ਵਿੱਚੋਂ ਪਾਕਿਸਤਾਨ ਬਣ ਗਿਆ। ਪਾਕਿਸਤਾਨ ਬਣਨ ਤੋਂ ਬਾਅਦ ਫਿਰ ਵੀ ਇਹ ਗੱਲ ਕਿਤੇ ਵੀ ਰੁਕੀ ਨਾ। ਅਸਲ ਵਿੱਚ ਜਿਹੜੇ ਪੰਜਾਬੀ ਹੁੰਦੇ ਆ ਨਾ ਅਸੀਂ, ਸਾਡੇ ਤੇ ਖੂਨ ਦੇ ਵਿੱਚ ਹੀ ਲੜਾਈਆਂ ਝਗੜੇ ਆ ਜਿਹੜੇ ਉਹ ਵੱਸੇ ਹੋਏ ਆ। ਕਿਉਂਕਿ ਮੈਂ ਦੇਖਦਾ ਕਿ ਰਾਜਾ ਪੋਰਸ ਨੇ ਜਦੋਂ ਸਿਕੰਦਰ ਨੂੰ ਹਰਾਇਆ ਸੀਗਾ, ਸਿਕੰਦਰ ਦਾ ਤੇ ਪੋਰਸ ਦਾ ਯੁੱਧ ਹੋਇਆ ਸੀਗਾ ਜਦੋਂ, ਉਸ ਵੇਲੇ ਤੋਂ ਹੀ ਇਹ ਲੜਾਈਆਂ ਝਗੜਿਆਂ 'ਚ ਪਏ ਆ। ਇਹ ਖੂਨ ਦੇ ਵਿੱਚ ਇੰਨੇ ਗਹਿਰੇ ਗਏ ਨੇ ਕਿ ਪੰਜਾਬੀ ਆਪਣੇ ਵਿਕਾਸ ਤੋਂ ਜ਼ਿਆਦਾ ਆਪਣੀਆਂ ਲੜਾਈਆਂ ਦੇ ਬਾਰੇ ਸੋਚਦੇ ਰਹਿੰਦੇ ਆ। ਪਰ ਇਹ ਕਿਵੇਂ ਸ਼ਾਂਤ ਰਹਿਣ, ਕਿਸ ਤਰ੍ਹਾਂ ਇਹਨਾਂ ਅੰਦਰ ਨਿਮਰਤਾ ਆਵੇ, ਕਿਵੇਂ ਇਹ ਆਪਣੀ ਆਰਥਿਕ ਤਰੱਕੀ ਅਤੇ ਭਾਈਚਾਰਕ ਸਾਂਝ ਦੇ ਬਾਰੇ ਸੋਚਣ, ਇਸੇ ਹੀ ਮਨੋਰਥ ਨੂੰ ਮੁੱਖ ਰੱਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਜਿਹੜਾ ਉਹ ਸਿੱਖ ਧਰਮ ਚਲਾਇਆ ਸੀਗਾ।
ਔਰ ਗੁਰੂ ਸਾਹਿਬ ਨੇ ਜਿੱਥੇ ਵੀ ਗਏ, ਜਾ ਕੇ ਲੋਕਾਂ ਨੂੰ ਸਾਂਝੀਵਾਲਤਾ, ਏਕਤਾ, ਇੱਕ ਓੰਕਾਰ ਅਤੇ ਨਿਮਰਤਾ, ਪਿਆਰ ਦਾ ਸੰਦੇਸ਼ ਦਿੱਤਾ ਅਤੇ ਬਿਨਾਂ ਕਿਸੇ ਜਾਤ ਪਾਤ ਦੇ ਭੇਦ ਭਾਵ ਦੇ ਉਹਨਾਂ ਸਾਰੇ ਹੀ ਮਹਾਂਪੁਰਸ਼ਾਂ ਦੀ ਬਾਣੀ ਇਕੱਠੀ ਕੀਤੀ, ਜਿਹੜੀ ਬਾਣੀ ਲੋਕਾਂ ਨੂੰ ਸੱਚ, ਪਿਆਰ, ਨਿਮਰਤਾ, ਸ਼ਾਂਤੀ, ਸਹਿਣਸ਼ੀਲਤਾ, ਮਿਹਨਤ ਕਰਨ ਦਾ ਅਤੇ ਬਰਾਬਰਤਾ ਦਾ ਹੱਕ ਦੇਣ ਦਾ ਸੰਦੇਸ਼ ਦੇਣ ਵਾਲੀ ਸੀ। ਔਰ ਉਹਨਾਂ ਗੁਰੂ ਸਾਹਿਬਾਂ ਦੇ ਨਾਮ ਤੇ ਅਜੇ ਵੀ ਪੰਜਾਬ ਦੇ ਵਿੱਚ ਲੜਾਈਆਂ ਝਗੜੇ ਖਤਮ ਨਹੀਂ ਹੋਏ। ਅਸਲ ਵਿੱਚ ਮੈਨੂੰ ਐਵੇਂ ਲੱਗਦਾ ਹੈ ਕਿ ਅਸੀਂ ਪੰਜਾਬੀ ਗੁਰੂ ਗ੍ਰੰਥ ਸਾਹਿਬ ਨੂੰ ਤੇ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਅਸੀਂ ਕੋਈ ਨਹੀਂ ਮੰਨਦੇ, ਕਿਉਂਕਿ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਮੰਨਣੀ ਸ਼ੁਰੂ ਕਰ ਦਈਏ ਤਾਂ ਸ਼ਾਇਦ ਸਾਡੇ ਲੜਾਈਆਂ ਝਗੜੇ ਤੇ ਇਸ ਤਰ੍ਹਾਂ ਦੇ ਵਿਵਾਦ ਹੈ ਜਿਹੜੇ ਉਹ ਖਤਮ ਹੋ ਸਕਦੇ ਆ ਤੇ ਅਸੀਂ ਮਾਨਵਤਾ ਦੇ ਭਲੇ ਦੇ ਵਾਸਤੇ ਕੁਝ ਹੋਰ ਕਰ ਸਕਦੇ ਹਾਂ। ਮੈਂ ਇਹਦੇ ਨਾਲ ਇੱਕ ਚੀਜ਼ ਹੋਰ ਵੀ ਕਹਿ ਦੇਵਾਂ ਕਿ ਮੈਂ ਇੱਥੇ ਨਾ ਕੈਨੇਡਾ ਦੇ ਵਿੱਚ ਰਹਿੰਦਿਆਂ ਹੋਇਆਂ ਬਹੁਤ ਸਾਰੇ ਇੱਥੋਂ ਦੇ ਨਿਊਜ਼ ਚੈਨਲਾਂ ਨੂੰ ਸੁਣਦਾ। ਇੱਥੋਂ ਦੇ ਨਿਊਜ਼ ਚੈਨਲਾਂ ਤੇ ਮੈਨੂੰ ਕਦੇ ਵੀ ਕੋਈ ਧਾਰਮਿਕ ਵਿਵਾਦ ਜਾਂ ਰਾਜਸੀ ਵਿਵਾਦ ਦੀਆਂ ਖਬਰਾਂ ਨਹੀਂ ਸੁਣਦੀਆਂ। ਔਰ ਜਦੋਂ ਵੀ ਮੈਂ ਇੱਥੇ ਸੁਣਦਾ ਇੱਥੋਂ ਦੇ ਚੈਨਲਾਂ ਨੂੰ, ਉਹਦੇ ਵਿੱਚ ਆਰਥਿਕ ਨਿਊਜ਼ ਹੀ ਹੁੰਦੀਆਂ ਕਿ ਕਿੱਥੇ ਸਾਨੂੰ ਕੀ ਲਾਭ ਹੋ ਸਕਦਾ ਹੈ, ਕਿੱਥੇ ਕੀ ਨੁਕਸਾਨ ਹੋ ਸਕਦਾ ਵਾ, ਕਿਸ ਤਰ੍ਹਾਂ ਅਸੀਂ ਆਪਣੇ ਦੇਸ਼ ਦੀ ਇਕਨਾਮੀ ਨੂੰ ਹੋਰ ਜ਼ਿਆਦਾ ਮਜ਼ਬੂਤ ਕਰ ਸਕਦੇ ਹਾਂ। ਕਦੇ ਮੈਂ ਜਾਤਾਂ ਦੇ ਨਾਮ ਤੇ ਵਖਰੇਵਿਆਂ ਦੀਆਂ ਦੂਸਰੀਆਂ ਖਬਰਾਂ ਨਹੀਂ ਸੁਣੀਆਂ। ਪਰ ਜਦੋਂ ਮੈਂ ਆਪਣੇ ਭਾਰਤੀ media, Pakistani media, Afghan media, Nepal media, ਜਿਹੜਾ ਸਾਡਾ ਏਸ਼ੀਅਨ ਮੀਡੀਆ ਹੈ, ਉਸ ਤੇ ਜਾ ਕੇ ਦੇਖਦਾ ਤੇ ਉੱਥੇ ਕੋਈ ਵੀ ਤਰੱਕੀ, ਵਿਕਾਸ, ਆਰਥਿਕ, ਇਕਨੋਮਿਕਲ ਤਰੱਕੀਆਂ ਦੀ ਗੱਲ ਤੇ ਹੁੰਦੀ ਹੀ ਨਹੀਂ। ਉੱਥੇ ਜਦੋਂ ਅਸੀਂ ਦੇਖਦੇ ਹਾਂ ਤੇ ਸਿਰਫ ਤੇ ਸਿਰਫ ਸਾਨੂੰ ਇਹੀ ਖਬਰਾਂ ਮਿਲਦੀਆਂ ਕਿ ਫਲਾਣੇ ਧਰਮ ਨੇ ਫਲਾਣੇ ਧਰਮ ਦੇ ਲਈ ਇਹ ਕੀਤਾ ਤੇ ਇਸ ਖਾਤਰ ਦੰਗੇ ਹੋ ਗਏ, ਫਲਾਣਿਆਂ ਨੇ ਫਲਾਣਿਆਂ ਦੇ ਨਾਲ ਜਿਹੜਾ ਹੈਗਾ ਵਾ ਇਸ ਧਰਮ ਵਾਲਿਆਂ ਨੇ ਇਸ ਤਰ੍ਹਾਂ ਕੀਤਾ ਤੇ ਰੋਸ ਮੁਜ਼ਾਹਰੇ ਹੋ ਗਏ, ਉਹਨਾਂ ਨੇ ਦੂਸਰੇ ਧਰਮ ਤੇ ਅਟੈਕ ਕਰਨ ਲਈ ਜਾਂ ਸਮਾਜ ਤੇ ਅਟੈਕ ਕਰਨ ਲਈ ਮੂਵੀ ਬਣਾ ਦਿੱਤੀ ਤੇ ਉਸ ਦੇ ਵਿਰੋਧ ਪ੍ਰਦਰਸ਼ਨ ਦੇ ਵਿੱਚ ਅੱਗਾਂ ਲੱਗ ਗਈਆਂ, ਇੱਕ ਧਰਮ ਵਾਲਿਆਂ ਨੇ ਦੂਸਰੇ ਧਰਮ ਸਥਾਨ ਤੇ ਜਾ ਕੇ ਜਿਹੜਾ ਪਥਰਾਓ ਕਰ ਦਿੱਤੇ। ਇਹੋ ਜਿਹੀਆਂ ਖਬਰਾਂ, ਮਤਲਬ ਕਿ ਸਮਾਜ ਦਾ ਧਰਮ ਦੇ ਨਾਮ ਤੇ ਲੜਦੇ ਰਹਿਣਾ, ਇਹ ਸਭ ਤੋਂ ਵੱਡਾ ਕਲੰਕ ਹੈ ਜਿਹੜਾ ਇਹ ਸਾਡੇ ਭਾਰਤੀ ਸਮਾਜ ਦੇ ਮੱਥੇ ਤੇ ਮੜ੍ਹਿਆ ਹੋਇਆ ਹੈ। ਤੇ ਇਸ ਕਲੰਕ ਨੂੰ ਜਦੋਂ ਤੱਕ ਅਸੀਂ ਧੋਵਾਂਗੇ ਨਹੀਂ, ਉਦੋਂ ਤੱਕ ਸਾਨੂੰ ਫਿਰ ਇਹਨਾਂ ਦੇਸ਼ਾਂ 'ਚ ਆ ਕੇ ਇੱਥੋਂ ਦੇ ਲੋਕਾਂ ਦੀਆਂ ਜਿਹੜੀਆਂ ਨੇ ਉਹ ਮਜ਼ਦੂਰੀਆਂ ਹੀ ਕਰਨੀਆਂ ਪੈਣਗੀਆਂ।
ਔਰ ਇਸੇ ਕਰਕੇ ਹੀ ਉਸ ਜਗ੍ਹਾ ਤੇ ਜਿਹੜਾ ਹੈ ਉਹ ਗਰੀਬੀ ਇਹਨਾਂ ਦੇਸ਼ਾਂ ਦੇ ਨਾਲੋਂ ਜ਼ਿਆਦਾ ਹੈ, ਵਿਕਾਸ ਹੋ ਨਹੀਂ ਪਿਆ, ਕਿਉਂਕਿ ਹਰ ਕੋਈ ਜਿਹੜਾ ਹੈ ਉਹ ਹੋਰ ਹੀ ਮੁੱਦਿਆਂ 'ਚ ਉਲਝਿਆ ਹੋਇਆ ਹੈ ਔਰ ਰੋਟੀ ਰੋਜੀ ਕਿਵੇਂ ਕਮਾਣੀ ਹੈ, ਕਿਵੇਂ ਸਰਵਾਈਵ ਕਰਨਾ ਹੈ, ਇਹਨਾਂ ਪੱਖਾਂ ਵੱਲ ਧਿਆਨ ਸਾਡਾ ਜਾਂਦਾ ਹੀ ਨਹੀਂ ਹੈ। ਤੇ ਮਿੱਤਰੋ, ਮੇਰਾ ਤੇ ਇਹੀ ਕਹਿਣਾ ਹੈ ਕਿ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਹੈ, ਤਰੱਕੀ ਕਰਨੀ ਹੈ, ਵਿਕਾਸ ਕਰਨਾ ਹੈ, ਸੌਖੇ ਰਹਿਣਾ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਇੱਕ ਦੂਸਰੇ ਦੇ ਖੰਜਰਾਂ ਨੂੰ ਸਾਡਾ ਖੂਨ ਨਾ ਲੱਗੇ ਤੇ ਧਰਮ ਅਸਥਾਨਾਂ ਤੋਂ ਨਫ਼ਰਤ ਦੇ ਬੀਜ ਬੀਜਣੇ ਅਸੀਂ ਬੰਦ ਕਰੀਏ, ਇਹੋ ਜਿਹੇ ਵਖਰੇਵੇਂ ਛੱਡੀਏ। ਪਰ ਇਹ ਜਿਹੜੇ ਵਖਰੇਵੇਂ ਧਰਮ ਦੇ ਨਾਮ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਚਲੇ ਭਗਤ ਜਨਾਂ ਨੂੰ ਹੀ ਆਪਸ ਵਿੱਚ ਲੜਾਉਣ ਲਈ ਕੀਤੇ ਜਾ ਰਹੇ ਆ, ਇਹਨਾਂ ਦੀ ਜਿੰਨੀ ਵੀ ਨਿੰਦਾ ਹੋ ਸਕੇ ਓਨੀ ਹੀ ਨਿੰਦਾ ਥੋੜ੍ਹੀ ਹੈ। ਔਰ ਆਓ ਆਪਾਂ ਸਾਰੇ ਜਾਗੀਏ। ਇਹਦੇ ਵਿੱਚ ਚਾਹੇ ਉਹ ਰਵਿਦਾਸੀਆ ਭਾਈਚਾਰਾ ਹੈ ਤੇ ਚਾਹੇ ਉਹ ਹੋਰ ਕੋਈ ਹੈ। ਹੋ ਸਕਦਾ ਹੈ ਤੁਹਾਡੀ ਜੱਟਾਂ ਦੇ ਨਾਲ ਲੜਾਈ ਹੋਵੇਗੀ, ਕਿਉਂਕਿ ਜੱਟਾਂ ਨੇ ਤੁਹਾਨੂੰ ਪੰਜਾਬ ਦੇ ਵਿੱਚ ਬਣਦਾ ਸਥਾਨ ਨਾ ਦਿੱਤਾ ਹੋਵੇਗਾ। ਹੋ ਸਕਦਾ ਹੈ ਤੁਹਾਡੀ ਬ੍ਰਾਹਮਣ ਦੇ ਨਾਲ ਲੜਾਈ ਹੋਵੇਗੀ, ਬ੍ਰਾਹਮਣ ਨੇ ਤੁਹਾਨੂੰ ਉਹ ਸਥਾਨ ਨਹੀਂ ਦਿੱਤਾ ਹੋਵੇਗਾ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਸਾਹਿਬਾਂ ਦੀ ਬਾਣੀ ਦੇ ਨਾਲ ਵੀ ਲੜਾਈ ਕਰਾ ਦੇਣਾ, ਇਹਦੋਂ ਹੋਛੀ ਹਰਕਤ ਹੋਰ ਕੀ ਹੋ ਸਕਦੀ ਹੈ? ਸਿਰਫ ਕੁਝ ਲੋਕਾਂ ਨੂੰ ਇਹ ਆਸ ਹੁੰਦੀ ਹੈ ਕਿ ਸਾਡੇ ਡੇਰੇ ਚੱਲਦੇ ਰਹਿਣ, ਕੁਝ ਲੋਕਾਂ ਨੂੰ ਇਹ ਆਸ ਹੁੰਦੀ ਹੈ ਕਿ ਅਸੀਂ ਹੀਰੋ ਬਣੇ ਰਹੀਏ, ਕਿਉਂਕਿ ਮੈਨੂੰ ਐਵੇਂ ਲੱਗਦਾ ਹੈ ਕਿ ਹੁਣ ਜਿਹੜੇ ਸਾਡੇ ਧਾਰਮਿਕ ਵਿਦਵਾਨ ਅਖਵਾਉਣ ਵਾਲੇ ਲੋਕ ਹੈ ਨਾ, ਉਹ ਵੀ ਲੋਕ ਇੱਕ ਤਰ੍ਹਾਂ ਦੇ ਵਕੀਲ ਬਣ ਗਏ ਹੋਏ ਆ। ਤੇ ਵਕੀਲ ਹੁੰਦਾ ਹੈ ਜਿਹੜਾ, ਉਹਨੂੰ ਇਹ ਪਤਾ ਹੁੰਦਾ ਹੈ ਕਿ ਜਿਹੜੀ ਧਿਰ ਦਾ ਮੈਂ ਪੱਖ ਪੂਰ ਰਿਹਾ, ਉਹ ਧਿਰ ਹੈ ਜਿਹੜੀ ਗੁਨਾਹਗਾਰ ਹੈ, ਝੂਠੀ ਹੈ, ਪਰ ਫਿਰ ਵੀ ਉਹ ਉਸ ਧਿਰ ਦਾ ਕੇਸ ਲੜਦਾ ਹੈ ਤੇ ਇਸ ਤਰ੍ਹਾਂ ਸਾਬਤ ਕਰਦਾ ਹੈ ਕਿ ਮੇਰੀ ਧਿਰ ਹੀ ਸੱਚੀ ਹੈ, ਦੂਸਰੀ ਧਿਰ ਹੈ ਜਿਹੜੀ ਉਹੀ ਦੋਸ਼ੀ ਹੈ, ਮੇਰੀ ਧਿਰ ਦਾ ਕੋਈ ਕਸੂਰ ਨਹੀਂ। ਪਰ ਉਹ ਸਭ ਕੁਝ ਹੋ ਰਿਹਾ ਹੁੰਦਾ ਹੈ ਪੈਸੇ ਦੇ ਲਾਲਚ ਖਾਤਰ। ਔਰ ਇਹੋ ਜਿਹੇ ਲਾਲਚ ਦੇ ਵਿੱਚ ਆ ਕੇ ਅੱਜ ਕੱਲ੍ਹ ਮੈਂ ਇਹ ਕਹਿ ਦੇਵਾਂ ਕਿ ਸਾਡਾ ਜੋ ਸਮਾਜ ਹੈ ਉਹ ਬਹੁਤ ਪਾਸਿਆਂ ਤੋਂ ਵੰਡਿਆ ਜਾ ਰਿਹਾ ਹੈ, ਬਹੁਤ ਸਾਰੀਆਂ ਗਲਤ ਚੀਜ਼ਾਂ ਹੋ ਰਹੀਆਂ ਨੇ। ਔਰ ਅਸੀਂ ਏਕਤਾ ਤੇ ਮਜ਼ਬੂਤੀ ਨੂੰ ਅੱਗੇ ਲੈ ਕੇ ਚੱਲਾਂਗੇ ਤਾਂ ਹੀ ਸਾਡੇ ਸਮਾਜ ਦਾ ਸੁਧਾਰ ਹੋ ਸਕਦਾ ਹੈ, ਤਾਂ ਹੀ ਅਸੀਂ ਅੱਗੇ ਵਧ ਸਕਦੇ ਹਾਂ, ਤਰੱਕੀ ਕਰ ਸਕਦੇ ਹਾਂ। ਨਹੀਂ ਤੇ ਅਜੇ ਤੱਕ ਧਰਮ ਦੇ ਨਾਮ ਤੇ ਲੜ ਲੜ ਕੇ ਅਸੀਂ ਆਪਣਾ ਨੁਕਸਾਨ ਹੀ ਕੀਤਾ ਹੈ, ਇਸ ਤੋਂ ਵੱਧ ਕੇ ਸਾਨੂੰ ਹੋਰ ਕੁਝ ਨਹੀਂ ਮਿਲਿਆ। ਤੇ ਧਰਮ ਦਾ ਅਸਲ ਮਕਸਦ ਕੋਈ ਕਰਾਮਾਤਾਂ ਵਿਖਾ ਕੇ ਕਿਸੇ ਦੀ ਤਕਦੀਰ ਬਦਲਣਾ ਨਹੀਂ ਹੁੰਦਾ। ਧਰਮ ਦਾ ਤੇ ਅਸਲ ਮਤਲਬ ਹੀ ਇਹ ਹੁੰਦਾ ਵਾ ਕਿ ਉੱਚੀ ਸੁੱਚੀ ਜੀਵਨ ਜਾਚ ਮਨੁੱਖਾਂ ਨੂੰ ਸਿਖਾਉਣਾ, ਉਹਨਾਂ ਦੇ ਅੰਦਰੋਂ ਈਰਖਾ, ਨਫ਼ਰਤ ਕੱਢਣਾ, ਊਚ ਨੀਚ ਦੇ ਭੇਦਭਾਵ ਨੂੰ ਖਤਮ ਕਰਨਾ, ਔਰ ਇਹ ਸਾਰੇ ਸਾਨੂੰ ਕਰਨੇ ਚਾਹੀਦੇ ਆ। ਔਰ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੇ ਜੱਟਾਂ ਦੇ ਕਰਕੇ ਇਹ ਪ੍ਰੋਬਲਮਾਂ ਖੜੀਆਂ ਹੋ ਰਹੀਆਂ, ਉਹਨਾਂ ਨੂੰ ਵੀ ਇਹ ਚੀਜ਼ ਚੰਗੀ ਤਰ੍ਹਾਂ ਸਮਝਣੀ ਚਾਹੀਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸੰਦੇਸ਼ ਤਾਂ ਇਹ ਹੈ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਸ ਲਈ ਉੱਥੇ ਊਚ ਨੀਚ ਜਾਤ ਪਾਤ ਦਾ ਜੋ ਬੋਲਬਾਲਾ ਹੈ, ਉਸ ਨੂੰ ਖਤਮ ਕੀਤਾ ਜਾਵੇ, ਕਿਉਂਕਿ ਅਸੀਂ ਸ਼ਹਿਰਾਂ ਦੇ ਵਿੱਚ ਵੀ ਦੇਖਦੇ ਹਾਂ ਜਾਂ ਜਦੋਂ ਵਿਦੇਸ਼ਾਂ ਦੇ ਵਿੱਚ ਆ ਕੇ ਦੇਖਦੇ ਹਾਂ ਤੇ ਇੱਥੇ ਕਿਸੇ ਨੂੰ ਕਿਸੇ ਦੀ ਜਾਤ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਔਰ ਜੇ ਅਸੀਂ ਵਪਾਰ ਜਗਤ ਦੀ ਗੱਲ ਕਰੀਏ, ਜਿਹਦੇ ਵਿੱਚ ਸਕੂਲ ਕਾਲਜ ਆ ਜਾਂਦੇ ਆ, ਹੌਸਪੀਟਲ ਆ ਜਾਂਦੇ ਨੇ, ਜਿੱਥੇ ਤੁਸੀਂ ਜਾ ਕੇ ਦੁਕਾਨਾਂ ਆ ਜਾਂਦੀਆਂ, ਉੱਥੇ ਕੋਈ ਕਿਸੇ ਦੀ ਜਾਤ ਨਹੀਂ ਪੁੱਛਦਾ, ਦਫ਼ਤਰਾਂ ਵਿੱਚ ਕੋਈ ਕਿਸੇ ਦੀ ਜਾਤ ਨਹੀਂ ਪੁੱਛਦਾ। ਹਰ ਬੰਦੇ ਦਾ ਕੰਮ ਹੈ ਜਿਹੜਾ ਉੱਥੇ ਬਰਾਬਰ ਹੀ ਕੀਤਾ ਜਾਂਦਾ ਹੈ। ਤੇ ਫਿਰ ਅਸੀਂ ਆਪਣੇ ਧਰਮਾਂ ਦੇ ਵਿੱਚ ਜਾਤ ਪਾਤ ਨੂੰ, ਊਚ ਨੀਚ ਨੂੰ ਕਿਉਂ ਇੰਨੀ ਅਹਿਮੀਅਤ ਦੇ ਕੇ ਇੱਕ ਆਪਣਾ ਵੱਡਾ ਨੁਕਸਾਨ ਕਰ ਰਹੇ ਹੁੰਨੇ ਆ? ਇਸ ਨੁਕਸਾਨ ਤੋਂ ਬਚਣਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਤਰੱਕੀ ਕਰੀਏ। ਤੇ ਮੈਂ ਫਿਰ ਕਹਾਂਗਾ, ਜੈ ਗੁਰਦੇਵ। ਸਾਡੇ ਲਈ ਸਾਹਿਬ ਸ੍ਰੀ ਗੁਰੂ ਸਤਿਗੁਰੂ ਰਵਿਦਾਸ ਜੀ, ਭਗਤ ਰਵਿਦਾਸ ਜੀ, ਇਹ ਬਰਾਬਰ ਹੀ ਪੂਜਨੀਆ ਨੇ ਔਰ ਇਹਦੇ ਨਾਲ ਮਿੱਤਰੋ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੇ ਅਸੀਂ ਇਹ ਕਹਿ ਸਕਦੇ ਹਾਂ ਭਗਤ ਅਰਜਨ ਦੇਵ ਜੀ, ਜੇ ਅਸੀਂ ਇਹ ਕਹਿ ਸਕਦੇ ਹਾਂ ਬਾਬਾ ਨਾਨਕ, ਤੇ ਜੇ ਕਿਤੇ ਇਹ ਨਾਲ ਕਿਹਾ ਜਾਏ ਕਿ ਭਗਤ ਰਵਿਦਾਸ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜੀ ਗੁਰੂ ਸਾਹਿਬਾਨ ਦੀ ਬਾਣੀ ਦੀ ਇਹ ਜੋਤ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਉਹ ਸਾਡੇ ਸਾਰਿਆਂ ਲਈ ਸਰਬ ਸਾਂਝੀ ਹੈ। ਤੇ ਮੈਂ ਇਹ ਕਹਾਂਗਾ, ਆਪਣੇ ਆਪ ਨੂੰ ਤੋੜੋ ਨਾ, ਆਪਣੇ ਆਪ ਨੂੰ ਵਿਸ਼ਾਲ ਕਰੋ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਸਾਰੇ ਗੁਰੂਆਂ ਨੇ ਸਾਨੂੰ ਵਿਸ਼ਾਲਤਾ ਬਖਸ਼ੀ ਔਰ ਉਸ ਵਿਸ਼ਾਲਤਾ ਦੇ ਮਹਾਸਾਗਰ ਦੇ ਵਿੱਚ ਸਾਹਿਬ ਸਤਿਗੁਰੂ ਰਵਿਦਾਸ ਜੀ ਜਾਂ ਭਗਤ ਰਵਿਦਾਸ ਜੀ ਹੈ ਜਿਹੜੇ, ਉਹਨਾਂ ਦੀ ਬਾਣੀ ਵੀ ਦਰਜ ਕਰਕੇ ਸਾਨੂੰ ਹੋਰ ਉੱਚਾ ਸੁੱਚਾ ਸੋਚਣ ਲਈ ਇੰਨੀ ਵੱਡੀ ਦਾਤ ਬਖਸ਼ੀ ਹੈ ਤੇ ਉਹਦਾ ਆਨੰਦ ਆਪਾਂ ਸਾਰੇ ਰਲ ਮਿਲ ਕੇ ਮਾਣੀਏ। ਔਰ ਗੁਰੂ ਗ੍ਰੰਥ ਸਾਹਿਬ ਜੀ ਹੈ ਜਿਹੜੇ, ਉਹ ਭਗਤ ਰਵਿਦਾਸ ਜੀ ਦੀ ਬਾਣੀ ਤੋਂ ਬਿਨਾਂ ਸੰਪੂਰਨ ਨਹੀਂ ਹੋ ਸਕਦੇ। ਤੇ ਫਿਰ ਭਗਤ ਰਵਿਦਾਸ ਜੀ ਨੂੰ ਮੰਨਣ ਵਾਲੇ ਉਹ ਇਹ ਗੁਰੂ ਗ੍ਰੰਥ ਸਾਹਿਬ ਤੋਂ ਕਿਵੇਂ ਆਪਣਾ ਮੂੰਹ ਮੋੜ ਸਕਦੇ ਹੈ? ਇਸ ਪੱਖੋਂ ਮੂੰਹ ਮੋੜਨਾ ਮੇਰੇ ਖਿਆਲ 'ਚ ਸਾਡੇ ਲਈ ਬਹੁਤ ਵੱਡੀ ਜਿਹੜੀ ਹੈ ਉਹ ਦੁਖਦਾਇਕ ਘਟਨਾ ਹੋਵੇਗੀ ਔਰ ਅਸੀਂ ਆਪਣੇ ਆਪ ਨੂੰ ਭਰਾ ਭਰਾ ਦੇ ਜਿਹੜੇ ਹੈ ਉਹ ਵਿਰੋਧੀ ਬਣਾ ਰਹੇ ਹਾਂ ਬੇਸਲੈਸ ਇਸ਼ੂਜ਼ ਦੇ ਆਧਾਰ ਤੇ, ਔਰ ਇਹ ਕੋਈ ਇਸ਼ੂ ਹੈ ਹੀ ਨਹੀਂ ਜਿਹੜਾ ਉਠਾਇਆ ਗਿਆ ਹੈ। ਔਰ ਇਸ ਇਸ਼ੂ ਤੋਂ ਮੈਂ ਇਹ ਕਹਾਂਗਾ, ਸਾਰੇ ਉੱਪਰ ਉੱਠੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।